ਹਾਂਜੀ, ਅੱਜ ਵੀ ਆਪਾਂ ਬਹੁਤ ਸੋਹਣੇ ਅ, ਦੁਪੱਟਾ ਸੂਟ ਲੈ ਕੇ ਆਏ ਆ। Pure cambric cotton digital print shirt ਰਹੇਗਾ ਢਾਈ ਮੀਟਰ ਦਾ ਤੇ ਇਸ ਦੇ ਨਾਲ ਦੋ ਮੀਟਰ ਦੀ ਬਾਟਮ ਰਹੇਗੀ। ਸਟ੍ਰੇਟ ਸਲਵਾਰ ਬਣ ਜਾਏਗੀ। ਤੁਸੀਂ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ ਤੇ ਦੁਪੱਟਾ ਵੀ ਇਸ ਦੇ ਨਾਲ ਵਰਕ ਵਾਲਾ ਰਹੇਗਾ। ਅੱਠ ਸੌ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹ ਰਹਿਣਗੇ ਢਾਈ metre viscose organza shirt, thread work ਹੋਇਆ, ਬਾਟਮ ਸਿਲਕ ਦੀ ਰਹੇਗੀ ਢਾਈ ਮੀਟਰ ਵਰਕ ਵਾਲੀ, ਦੁਪੱਟਾ ਸਵਾ ਦੋ ਮੀਟਰ ਔਰਗੈਂਜ਼ਾ ਦਾ ਦੁਪੱਟਾ ਰਹੇਗਾ ਤੇ ਪੰਦਰਾਂ ਸੌ ਪੰਜਾਹ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਰੱਖੜੀ ਕਰਕੇ ਸੇਲ ਆ, ਬਹੁਤ ਜ਼ਿਆਦਾ ਡਿਸਕਾਊਂਟ ਆ ਗਿਆ ਤੇ ਬਹੁਤ ਜ਼ਿਆਦਾ ਇਹ ਸੂਟ ਸਸਤੇ ਹੋ ਗਏ ਨੇ ਤੇ ਪ੍ਰਾਈਸ ਘੱਟ ਹੋ ਗਿਆ ਏ। ਤੇ ਤੁਸੀਂ ਕੈਮਰਿਕ ਕਾਟਨ ਦੇ ਵਿੱਚ ਇਹ ਸ਼ਰਟ ਰਹੇਗੀ ਇੱਕ ਅੱਸੀ ਵੱਡੇ ਪਨੇ ਵਿੱਚ, ਬਾਟਮ ਇਸ ਦੇ ਨਾਲ ਢਾਈ ਮੀਟਰ ਰਹੇਗੀ ਤੇ ਪਾਕਿਸਤਾਨੀ ਕੋਰਾ ਚਿਕਨ ਵਰਕ ਵਾਲਾ ਦੁਪੱਟਾ ਰਹੇਗਾ ਤੇ ਤੁਸੀਂ ਇਹ ਸੂਟ ਸੱਤ ਸੌ ਦੇ ਵਿੱਚ ਬਾਈ ਕਰ ਸਕਦੇ ਹੋ ਘਰ ਬੈਠੇ। ਸਕਰੀਨਸ਼ਾਟ ਲੈ ਕੇ, WhatsApp number ਆਪਣਾ ਸਕਰੀਨ ਤੇ ਦਿੱਤਾ ਹੁੰਦਾ, ਤੁਸੀਂ ਸਕਰੀਨਸ਼ਾਟ ਲੈ ਕੇ ਉਸ ਤੇ ਤੁਸੀਂ ਸੂਟ ਆਪਣਾ ਬੁੱਕ ਕਰਵਾ ਸਕਦੇ ਹੋ WhatsApp number ਤੇ। ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਆ। ਰੈਡੀਮੇਡ ਰਹੇਗਾ ਜੀ ਤੇ ਸਾਈਜ਼ ਮੈਂਸ਼ਨ ਆ। ਜਾਰਜਟ ਦਾ ਫੈਬਰਿਕ ਆ ਤੇ ਜੋ ਟੌਪ ਦੀ ਲੈਂਥ ਪੈਂਤੀ ਛੱਤੀ ਰਹੇਗੀ, ਲਹਿੰਗੇ ਦੀ ਲੈਂਥ ਚਾਲੀ ਇਕਤਾਲੀ ਰਹੇਗੀ। ਮਾਈਕਰੋ ਕਾਟਨ ਦਾ ਇਨਰ ਨਾਲ ਅਟੈਚ ਰਹੇਗਾ ਟੌਪ ਤੇ ਲਹਿੰਗੇ ਦੇ ਵਿੱਚ ਤੇ ਦੁਪੱਟਾ ਵੀ ਜਾਰਜਟ ਦਾ ਰਹੇਗਾ ਤੇ ਤੁਸੀਂ ਅਠਾਰਾਂ ਸੌ ਪੰਜਾਹ ਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ ਵਿਦਆਊਟ ਦੁਪੱਟਾ, ਪਿਓਰ ਮਲ ਕਾਟਨ ਡਿਜੀਟਲ ਪ੍ਰਿੰਟ ਫੈਬਰਿਕ ਬਹੁਤ ਅੱਛਾ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਢਾਈ ਮੀਟਰ ਸ਼ਰਟ ਦੀ ਕੱਟ, ਢਾਈ ਮੀਟਰ ਬਾਟਮ ਦੀ ਕੱਟ ਆ। ਰੱਖੜੀ ਸਪੈਸ਼ਲ ਆਫਰ ਆ ਤੇ ਤੁਸੀਂ ਇਹ ਨੌਂ ਸੌ ਦੇ ਵਿੱਚ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਗਰਮੀਆਂ ਦਾ ਫੈਬਰਿਕ ਤੇ ਪ੍ਰਿੰਟ ਤੇ ਰੰਗ ਬਹੁਤ ਹੀ ਬੈਸਟ ਨੇ। ਇਹ ਵੀ ਰੈਡੀਮੇਡ ਰਹੇਗਾ ਜੀ, ਸਾਈਜ਼ ਮੈਂਸ਼ਨ ਆ ਤੇ ਇਹ ਇਸ ਦੇ ਨੈਚੁਰਲ ਕਰੇਪ ਦਾ ਫੈਬਰਿਕ ਆ। ਚਾਲੀ ਇਕਤਾਲੀ ਲੈਂਥ ਰਹੇਗੀ ਸ਼ਰਟ ਦੀ ਤੇ ਇਸ ਦੇ ਨਾਲ ਜੋ ਬਾਟਮ ਆ ਤਰਤਾਲੀ ਚੁਤਾਲੀ ਲੈਂਥ ਰਹੇਗੀ ਤੇ ਦੁਪੱਟਾ ਵੀ ਮਿਲੇਗਾ। ਅਠਾਰਾਂ ਸੌ ਪੰਜਾਹ ਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। Designer party wear suit ready ਹੋਇਆ ਹੈ। ਨੈਚੁਰਲ ਕਰੇਪ, ਪੰਜ ਮੀਟਰ ਸੀਕੁਐਂਸ ਦਾ ਵਰਕ, ਫੁੱਲ ਸਟਿਚ ਰਹੇਗਾ ਤੇ ਬਹੁਤ ਸੋਹਣਾ ਇਸ ਦਾ ਦੁਪੱਟਾ ਵੀ ਰੈਡੀ ਹੋਇਆ। ਸਵਾ ਦੋ ਮੀਟਰ ਦੁਪੱਟੇ ਦੀ ਕੱਟ ਰਹੇਗੀ ਤੇ ਤੁਹਾਨੂੰ ਟੌਪ, ਧੋਤੀ ਸਲਵਾਰ ਤੇ ਦੁਪੱਟਾ ਮਿਲੇਗਾ। ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜਾਰਜਟ ਦਾ ਢਾਈ ਮੀਟਰ ਸ਼ਰਟ ਰਹੇਗਾ, ਬਾਜ਼ੂ ਵਰਕ ਰਹੇਗਾ, ਢਾਈ ਮੀਟਰ ਬਾਟਮ, ਬਾਟਮ ਤੇ ਵੀ ਵਰਕ ਰਹੇਗਾ, ਸਵਾ ਦੋ ਮੀਟਰ ਜਾਰਜਟ ਦਾ ਹੀ ਦੁਪੱਟਾ ਛੇ ਸੌ ਨੜਿੰਨਵੇਂ ਵਿੱਚ ਇਹ ਵੀ ਬਾਈ ਕਰ ਸਕਦੇ ਹੋ। ਦੁਪੱਟੇ ਤੇ ਲੈਸ ਲੱਗੀ ਮਿਲੇਗੀ।
ਨੈਕਸਟ, ਇਹ ਜੋ ਆਪਾਂ ਆਰਡਰ ਤੇ ਰੈਡੀ ਕਰਦੇ ਹਾਂ, ਇਹ ਬਾਜੂ ਤੇ ਬਾਟਮ ਤੇ ਇਸ ਤਰ੍ਹਾਂ ਦੀ ਵੇਲ ਰਹੇਗੀ ਤੇ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਨੈਕ ਇਸ ਤਰ੍ਹਾਂ ਦਾ ਰੈਡੀ ਕੀਤਾ ਆਪਾਂ ਤੇ ਤੁਸੀਂ ਆਰਡਰ ਕਰ ਸਕਦੇ ਹੋ, ਆਰਡਰ ਰੈਡੀ ਕਰਵਾ ਸਕਦੇ ਹੋ ਆਰਡਰ ਤੇ। ਇਹ ਰਹੇਗਾ ਢਾਈ ਮੀਟਰ ਗਿੰਜ਼ਾ ਕਾਟਨ ਦਾ ਸ਼ਰਟ, ਬਾਟਮ ਵੀ ਗਿੰਜ਼ਾ ਕਾਟਨ ਦੀ ਵਰਕ ਵਾਲੀ, ਸ਼ਰਟ ਤੇ ਵੀ ਵਰਕ ਆ। ਸਵਾ ਦੋ ਮੀਟਰ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ ਚੌਦਾਂ ਸੌ ਸੱਤਰ ਚ ਬਾਈ ਕਰ ਸਕਦੇ ਹੋ। ਵਿਸਕੋਸ ਔਰਗੈਂਜ਼ਾ ਰਹੇਗਾ, thread work plus hand work, ਢਾਈ ਮੀਟਰ ਪਿਓਰ ਸਿਲਕ ਦੀ ਬਾਟਮ ਵਰਕ ਵਾਲੀ, ਸਵਾ ਦੋ ਮੀਟਰ ਦੁਪੱਟਾ ਔਰਗੈਂਜ਼ਾ ਦਾ ਸੋਲਾਂ ਸੌ ਨੱਬੇ ਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵਾਚ ਕਰਨ ਲਈ thank you.